ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਸਨੀ ਸਿੱਧੂ। ਅੱਜ ਤੁਹਾਨੂੰ ਇੱਕ ਨੁਕਸਾਨ ਹੋਇਆ ਦਿਖਾਉਣਾ, ਬਹੁਤ ਵੱਡਾ ਪਾਪ ਹੈ। ਆਹ ਤੁਸੀਂ ਛੋਟਾ ਜਿਹਾ ਕਤੂਰਾ ਦੇਖ ਸਕਦੇ ਹੋ। ਅਹ ਇਹਦੇ ਨਾਲ ਦੇ ਅੱਠ ਕਤੂਰੇ ਆਹ ਅੱਗ 'ਚ ਮੱਚੇ ਨੇ ਬਹੁਤ ਹੀ ਭਿਆਨਕ ਤਰੀਕੇ ਨਾਲ। ਪਾਪ ਹੋਇਆ, ਅੱਗ ਬੁਝਾਉਣੀ ਚਾਹੀਦੀ, ਅੱਗ ਬੁਝੀ ਨਹੀਂ। ਆਹ ਤੁਸੀਂ ਦੇਖ ਸਕਦੇ ਹੋ, ਆਹ ਪਏ ਨੇ ਮੱਚੇ, ਦੋ ਤਾਂ ਦੀਂਹਦੇ ਨੇ, ਇੱਕ ਆਹ ਪਿਆ। ਆਹ ਪਿਆ ਹੈਗਾ। ਛੋਟੇ ਦੀ ਅੱਖਾਂ ਨਹੀਂ ਖੁੱਲੀਆਂ ਸੀ, ਪਰ ਜਦੋਂ ਸੇਕਾ ਲੱਗਿਆ ਉਰਾਂ ਪਰਾਂ ਭੱਜੇ ਹੋਣਗੇ, ਨਿਕਲਿਆ ਗਿਆ ਨਹੀਂ, ਜਦੋਂ ਦੇਖੇ ਨਹੀਂ, ਅੱਖਾਂ ਹੀ ਨਹੀਂ ਖੁੱਲੀਆਂ। ਇੱਕ ਆਹ ਲੱਕੜ ਦੇ ਥੱਲੇ ਪਿਆ, ਇੱਕ ਉਹ ਪਰੇ ਪਿਆ। ਅੱਠ ਮੱਚੇ ਨੇ ਯਾਰ, ਇੱਕ ਬਚਾਇਆ। ਸੇਕਾ ਬਹੁਤ ਅੱਗ ਦੇ ਲਵੇ ਲੱਗਿਆ ਨਾ, ਲੱਕੜਾਂ ਮੋਟੀਆਂ, ਇਹਨਾਂ ਨੂੰ ਅੱਗ ਪਈ ਹੋਈ ਹੈ। ਪਾਪ ਹੋਇਆ ਯਾਰ, ਇਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਵਾਹਿਗੁਰੂ ਜ਼ਰੂਰ ਲਿਖਿਓ।